ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਆਪਦੇ ਘਰੇ ਬਹੁਤ ਹੀ ਘੈਂਟ ਹੋਵੋਗੇ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਫਨੀ ਕਮੈਂਟਾਂ ਵਾਲੀ ਵੀਡੀਓ 'ਚ। ਪਹਿਲਾਂ ਆਪਾਂ ਵੀਡੀਓ ਵੇਖਦੇ, ਫਿਰ ਆਪਾਂ ਕਮੈਂਟ ਵੀ ਪੜਾਂਗੇ ਨਾਲ। ਚਲੋ ਹਾਂਜੀ ਮਿੱਤਰੋ, ਪਹਿਲਾਂ ਵੀਡੀਓ ਵੇਖੋ, ਫਿਰ ਆਪਾਂ ਲੋਕਾਂ ਵੱਲੋਂ ਕੀਤੇ ਹੋਏ ਫਨੀ ਕਮੈਂਟ ਪੜ੍ਹਦੇ ਹਾਂ।
ਇੱਕ ਪਾਸੇ ਮਾਰੂ ਮੈਨੂੰ ਪਿਆਰ ਵਾਲੇ ਅੱਗ ਵੇ, ਦੂਜੇ ਪਾਸੇ ਮਾਰੂ ਮੈਨੂੰ ਬਾਬਲੇ ਦੀ।
ਇਹਦਾ ਗਲਾ ਘੁੱਟਣ ਵਾਲੇ ਨੂੰ ਸਰਕਾਰੀ ਨੌਕਰੀ ਪੱਕੀ।
ਤੇ ਕਹੇਗਾ ਤੂੰ ਮੈਨੂੰ ਬੇਵਫਾ।
ਪਤਾ ਨਹੀਂ ਮੈਨੂੰ ਹੀ ਲੱਗ ਰਿਹਾ ਇਹ ਤਾਂ ਦਿਮਾਗ ਮਾਂਜਣ ਵਾਲੀ ਆਵਾਜ਼ ਆ। ਹਾਏ, ਤੇਰੀ ਆਵਾਜ਼ 'ਚ ਇੰਨਾ ਦਰਦ ਲੱਗਦਾ ਬਵਾਸੀਰ ਦੀ ਮਰੀਜ਼ ਆ ਤੂੰ।
ਇੱਕ ਪਾਸੇ ਮਾਰੂ ਮੈਨੂੰ ਪਿਆਰ ਵਾਲੇ ਅੱਗ ਵੇ, ਦੂਜੇ
ਲੱਗਦਾ ਲੋਹੇ ਵਾਲਾ ਬੁਰਸ਼ ਤੇਰੇ ਹਲਕ 'ਚ ਮਾਰਨ ਵਾਲਾ। ਤੈਨੂੰ ਅਸੀਂ ਕੁਛ ਨਹੀਂ ਕਹਿਣਾ ਸੀ, ਉਹਨੂੰ ਫੜਨਾ ਜਿਹਨੇ ਤੈਨੂੰ ਫੂਕ ਚੁਕਾਈ। ਤੂੰ ਦੱਸ ਦੇ ਇੱਕ ਵਾਰੀ ਕੌਣ ਆ।
ਤੇ ਕਹੇਗਾ ਤੂੰ ਮੈਨੂੰ ਬੇਵਫਾ।
ਮੈਂ ਆਪ ਕੋਸ਼ਿਸ਼ ਕੀਤੀ ਐ ਐਵੇਂ ਦੀ ਸੁਰੀਲੀ ਆਵਾਜ਼ ਕੱਢਣ ਲਈ, ਪਰ ਗੱਲ ਨਹੀਂ ਬਣੀ ਮੇਰੇ ਤੋਂ। ਪਿਛਲਾ ਮਿਊਜ਼ੀਸ਼ੀਅਨ ਵੀ ਕਹਿੰਦਾ ਹੋਣਾ ਸਾਲਾ ਕੰਮ ਹੀ ਛੱਡ ਦਈਏ। ਇਹਨੂੰ ਕਹਿੰਦੇ ਸੂਰਾਂ ਦੇ ਚਿੱਤੜ ਪਾੜਨਾ।
ਦੱਸ ਕਿੰਨੀ ਸੋਹਣੀ ਲੱਗਾ ਮੈਂ, ਤੈਨੂੰ ਲੋਕੀ ਦੇਖਦੇ ਹਜ਼ਾਰ ਵਾਰ ਵੇ।
ਉਹ ਥੋਟੀ ਭਲੀ ਹੋ ਜੇ, ਟੈਂਪੂ ਤੇ ਟੈਂਪੂ ਚੜਿਆ ਬੈਠਾ।
ਮੇਰੇ ਵੱਲ ਵੇਖਦੇ ਨਾ ਇੱਕ ਵਾਰ ਵੇ, ਬੰਦ ਕਮਰਾ ਸੀ ਤੇਰੇ ਆਉਣ ਤੋਂ ਪਹਿਲਾਂ।
ਵੀਰ, ਤੇਰੀ ਆਵਾਜ਼ ਬਹੁਤ ਸੋਹਣੀ ਹੈ, ਸਬਜ਼ੀ ਵੇਚਿਆ ਕਰ। ਬਈ ਤੂੰ ਬਹੁਤ ਸੋਹਣਾ ਗਾਉਣਾ ਤੇ ਗਾਇਕੀ ਛੱਡ ਦੇ ਤੂੰ।
ਦਿਲ ਖੋਲਿਆ ਮੈਂ ਜੱਟਾ ਦਿਲ ਲਾਉਣ ਤੋਂ ਪਹਿਲਾਂ।
ਆ ਕਿਸੇ ਵੀਰ ਨੇ ਕਮੈਂਟ ਕੀਤਾ, ਵੀਰ ਮੈਂ ਤੇਰਾ ਬਹੁਤ ਵੱਡਾ ਫੈਨ ਆ, ਤੇਰੀ ਹਰੇਕ ਵੀਡੀਓ ਦੇ ਕਮੈਂਟਾਂ ਵਿੱਚ ਤੈਨੂੰ ਗਾਲਾਂ ਕੱਢਦਾ।
गजब बेइज्जती है।
ਦੱਸ ਕਿੰਨੀ ਸੋਹਣੀ ਲੱਗਾ ਮੈਂ, ਤੈਨੂੰ ਲੋਕੀ ਦੇਖਦੇ ਹਜ਼ਾਰ ਵਾਰ ਵੇ, ਮੇਰੇ ਵੱਲ ਵੇਖਦੇ ਨਾ ਇੱਕ ਵਾਰ ਵੇ।
ਤੈਨੂੰ ਲੋਕੀ ਗਾਲਾਂ ਕੱਢਦੇ ਹਜ਼ਾਰ ਵਾਰ ਵੇ, ਤੈਨੂੰ ਸ਼ਰਮ ਨਹੀਂ ਆਉਂਦੀ ਇੱਕ ਵਾਰ ਵੇ? ਨਾ ਭਰਾਵਾ, ਇਸ ਤੋਂ ਅੱਗੇ ਨਾ ਗਾਈਂ, ਮੇਰੇ ਕੰਨਾਂ ਵਿੱਚ ਖੂਨ ਆ ਗਿਆ। ਲੰਗੂਰ ਦੇ ਹੱਥ ਅੰਗੂਰ ਕਿੱਦਾਂ ਆ ਗਿਆ?
ਡ੍ਰੀਮ ਨੂੰ ਰਿਐਲਿਟੀ ਬਣਾ ਲੂ ਜੱਟ ਨੀ।
ਡ੍ਰੀਮ ਨੂੰ ਰਿਐਲਿਟੀ ਬਣਾ ਦੂ ਜੱਟ ਨੀ ਤੇ ਛੜਿਆਂ ਨੂੰ ਸਲਫਾਸ ਖਵਾ ਦੂ ਜੱਟ ਨੀ।
ਕੱਚਿਆਂ ਦੁੱਧਾਂ ਦੇ ਨਾਲ ਪਲੀ ਹੋਈ ਨੂੰ ਦੁੱਧ ਤੋਂ ਮਲਾਈ ਵਾਂਗੂ ਲਾ ਲੂ ਜੱਟ।
ਬਈ ਕੱਚਾ ਦੁੱਧ ਤੂੰ ਆਪਦਾ ਬਾਅਦ ਚੋਂ ਪੀਂ, ਪਹਿਲਾਂ ਆਪਦਾ ਨਸ਼ਾ ਪੂਰਾ ਕਰ ਜਾ ਕੇ।
ਡ੍ਰੀਮ ਨੂੰ ਰਿਐਲਿਟੀ ਬਣਾ ਲੂ ਜੱਟ।
ਬਾਈ ਤੈਨੂੰ ਮੁਬਾਰਕਾਂ ਤੇ ਸਾਡੇ ਤੇ ਲਾਹਨਤਾਂ।
ਮੁੰਡਾ ਕਰਦਾ ਬਲਾਡੇ ਪੱਲੇਦਾਰੀ, ਨੀ ਤੇਰਾ ਕੀ ਵਿਚਾਰ ਸਾਲੀਏ?
ਦੁਰਗੇ ਰੰਗੀਲੇ ਦੀ ਨਜਾਇਜ਼ ਔਲਾਦ।
ਮੁੰਡਾ ਕਰਦਾ ਬਲਾਡੇ ਪੱਲੇਦਾਰ।
ਤੇ ਮੈਨੂੰ ਸਾਲੀ ਲੇਬਰ ਵਾਲੀ ਲੱਗਦੀ ਆ। ਨਾਲੇ ਮਾੜਾ ਕੁ ਸਾਈਡ ਹੋ ਕੇ ਗਾ, ਗਾਣਾ ਸੁਣ ਕੇ ਪਿੱਛੋਂ ਬੋਰੀ ਨਾ ਉੱਤੇ ਡਿੱਗ ਪਏ ਤੇਰੇ।
ਨੀ ਤੇਰਾ ਕੀ ਵਿਚਾਰ ਸਾਲੀਏ?
ਉਹਦਾ ਕੋਈ ਵਿਚਾਰ ਨਹੀਂ, ਤੂੰ ਆਪਣੀ ਦਿਹਾੜੀ ਲਾ ਜਾ ਕੇ।
ਮੁੰਡਾ ਕਰਦਾ ਬਲਾਡੇ ਪੱਲੇਦਾਰੀ, ਨੀ ਤੇਰਾ ਕੀ ਵਿਚਾਰ ਸਾਲੀਏ?
ਇੱਟਾਂ ਰੋੜੇ, ਲੈਟਰਿੰਗ, ਟੱਟੀ, ਪਿਸ਼ਾਬ, ਉਲਟੀ। ਹਾਂਜੀ ਮਿੱਤਰੋ, ਆਹ ਸੀ ਜੀ ਆਪਣੀ ਫਨੀ ਕਮੈਂਟਾਂ ਵਾਲੀ ਵੀਡੀਓ। ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਜੇ ਵਧੀਆ ਲੱਗੀ ਤਾਂ ਲਾਈਕ ਕਰਕੇ ਜਰੂਰ ਜਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।